ਕਾਸ਼ ਲਿਖੀ ਸੌਦਾ ਯਾਰ।
ਲਿਖਦਾ ਹਾਂ ਬਈ।
ਤੂੰ ਲਿਖ ਲਾ, ਚਾਹ ਪੱਤੀ ਵਾਲਾ ਲਿਖ ਲਾ, ਵੀਹ ਕਾਲਾ ਪੈਕਟ ਛੋਟਾ ਜਿਹਾ, ਤੇ ਕੋਲਗੇਟ ਲਿਖ ਲਾ ਯਾਰ ਛੋਟੀ ਦਸਾਂ ਵਾਲੀ।
ਦਸਾਂ ਵਾਲੀ?
ਹਾਂ, ਤੇ ਖੰਡ ਕਰ ਲਾ ਦੋ ਕਿਲੋ, ਔਰ ਇੱਕ ਨਹਾਉਣ ਵਾਲੀ ਸਾਬਣ ਦੀ ਟਿੱਕੀ।
ਕਿੰਨੇ ਵਾਲੀ?
ਛੋਟੀ ਕਿੰਨੇ ਦੀ ਹੁੰਦੀ ਆ, ਉਹ ਲਿਖ ਦੇ।
ਦਸ ਰੁਪਈਆ ਤੋਂ।
ਬਹੁਤ ਲਿਖ ਦੇ। ਆ ਮਾਤਾ ਦਾ ਕੀ? ਹਾਂ ਮਾਤਾ।
ਛੋਰਾ, ਸਰਫ ਮੁੱਕੀ ਪਈ ਆ, ਕਿਲੋ ਲੈ ਆਈ।
ਕਿਲੋ ਸਰਫ ਠੀਕ ਆ। ਆ ਵੇਲਾ ਸਾਡੇ ਘਰਦਿਆਂ ਦੇ ਕੰਮ ਯਾਰ, ਜਮਾਂ ਕਿਰਸ ਨਹੀਂ ਕਰਦੇ। ਹਜੇ ਦਸ ਦਿਨ ਹੋਏ ਹੋਣੇ ਆ ਤੇ ਇੱਥੋਂ ਮੈਂ ਕਿਲੋ ਸਰਫ ਲੈ ਕੇ ਗਿਆ ਸੀ ਤੇ ਦਸਾਂ ਦਿਨਾਂ 'ਚ ਚੱਕਤੀ। ਬਾਈ ਯਾਰ, ਜੇ ਕਿਰਸ ਕਰਾਂਗੇ ਤਾਂ ਤਾਂ ਹੀ ਘਰ ਚੱਲੂ।
ਉਹ ਤਾਂ ਗੱਲ ਤੇਰੀ ਸਹੀ ਆ।
ਆ ਬਾਕੀ ਤੂੰ ਆ ਰਾਸ਼ਨ ਜਾਂ ਤੋਲ ਦੇ ਤੇ ਮੈਨੂੰ ਪੰਜ ਸੌ ਰੁਪਿਆ ਕੈਸ਼ ਦੇ ਦੇ ਯਾਰ।
ਉਹ ਕੀ ਕਰਨੇ ਆ?
ਉਹ ਮੈਂ ਆ ਠੇਕੇ ਤੋਂ ਸ਼ਰਾਬ ਦੀ ਬੋਤਲ ਲੈਣੀ ਆ, ਉੱਥੇ ਤੈਨੂੰ ਪਤਾ ਸਿਆਪਾ, ਸਕੈਨਰ ਹੀ ਨਹੀਂ ਚੱਲਦਾ।
ਉਹ ਵਾਹ ਓਏ ਤੇਰੇ ਵੱਡੇ ਕਿਰਸੀਆ, ਕਿਲੋ ਸਰਫ ਘਰੇ ਲੈ ਕੇ ਜਾਏਗਾ, ਕੋਈ ਦਸ ਦਿਨ ਤੁਹਾਡੀ ਮੈਲ ਤਾਂ ਧੋਤੀ ਜਾਊ। ਪੀ ਕੇ ਸ਼ਰਾਬ ਦੀ ਬੋਤਲ ਘੰਟੇ 'ਚ ਮੂਤ ਬਣਾ ਕੇ ਕੱਢ ਦੇਗਾ। ਉਹ ਜਿੱਥੇ ਕਿਰਸ ਕਰਨ ਵਾਲੀ ਆ, ਉੱਥੇ ਤਾਂ ਤੂੰ ਕਰਦਾ ਨਹੀਂ, ਸ਼ਰਾਬ ਬਿਨਾਂ ਤਾਂ ਸਰ ਵੀ ਜਾਊ। ਜੇ ਆਹੀ ਪੰਜ ਸੌ ਦਾ ਕੋਈ ਰਾਸ਼ਨ ਤੂੰ ਹੋਰ ਲੈ ਕੇ ਜਾਵੇਂ, ਕੋਈ ਦਸ ਦਿਨ ਸੌਖੇ ਲੰਘ ਜਾਣਗੇ।